ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਨੀਤ ਕੌਰ। ਹਰਮਨਜੀਤ ਜੀ ਨੇ ਰਾਣੀ ਤੱਤ ਦੇ ਵਿੱਚ ਪੰਜਾਬ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਪੇਸ਼ ਕੀਤਾ ਤੇ ਨਾਲ ਹੀ ਇਹ ਦੱਸਿਆ ਹੈ ਕਿ ਪੰਜਾਬ ਅਸਲ ਵਿੱਚ ਹੈ ਕੀ। ਤੇ ਅੱਜ ਮੈਂ ਉਹੀ ਰਚਨਾ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੀ। ਪੰਜਾਬ ਹੈ ਕੀ? ਨਾ ਸਿਰਫ ਦਰਿਆ, ਨਾ ਪਹਾੜ, ਨਾ ਮੈਦਾਨ, ਨਾ ਕਵਿਤਾ, ਨਾ ਗੀਤ, ਨਾ ਕੋਈ ਕਹਾਣੀ। ਚਾਲਾਂ ਚਲਦੇ ਡਰਪੋਕ ਦਿਮਾਗਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਪੰਜਾਬੀਆਂ ਲਈ ਪੰਜਾਬ ਦਰਿਆ ਸਿੰਧ ਤੋਂ ਜਮਨਾ ਪਾਰ ਦੀ ਭੂਗੋਲਿਕ ਧਰਤੀ ਹੀ ਨਹੀਂ, ਸਗੋਂ ਉਹਨਾਂ ਨੂੰ ਉਹਨਾਂ ਦੇ ਕੁੜਤੇ 'ਚ ਪਿਆ ਸਾਦਾ ਤੇ ਆਪ ਮੁਹਾਰਾ ਜਿਹਾ ਵੱਟ ਵੀ ਪੰਜਾਬ ਹੀ ਲੱਗਦਾ। ਪੁੱਠਲੇ ਪੱਤਿਆਂ ਅਤੇ ਲਮਕਦੀਆਂ ਵੇਲਾਂ 'ਚੋਂ ਸਾਨੂੰ ਪੰਜਾਬ ਹੀ ਦਿਸਦਾ ਹੈ। ਬਾਬੇ ਫਰੀਦ ਦੀ ਖਾਨਗਾਹ 'ਚ ਉਬਲਦੇ ਡੇਲਿਆਂ 'ਚੋਂ ਅਸੀਂ ਪੰਜਾਬ ਨੂੰ ਹੀ ਟੋਲਦੇ ਹਾਂ। ਭਾਈ ਕਨ੍ਹਈਆ ਦੀ ਮਸ਼ਕ 'ਚੋਂ ਚੋਂਦੇ ਪਾਣੀਆਂ ਤੋਂ, ਬਾਬੇ ਦੀਪ ਸਿੰਘ ਦੇ ਖੰਡੇ 'ਚੋਂ ਸਿੰਮਦੀ ਅੱਗ ਵੀ ਪੰਜਾਬ ਤੋਂ ਸਿਵਾ ਹੋਰ ਹੈ ਵੀ ਕੀ? ਸਾਡੇ ਭਾਅ ਦਾ ਤਾਂ ਚੌਲਾਂ ਦਾ ਉਹ ਦਾਣਾ ਵੀ ਪੰਜਾਬ ਹੀ ਹੈ, ਜੋ ਜੋਗੀ ਹੋਇਆ ਪੂਰਨ ਲੂਣਾਂ ਦੀ ਤਲੀ ਤੇ ਧਰਦਾ ਹੈ। ਬਾਹਰੋਂ ਵੇਖਦਿਆਂ ਭਾਵੇਂ ਦੁਨੀਆ ਪੰਜਾਬ ਨੂੰ ਭੰਨਦੀ ਤੇ ਤੋੜਦੀ ਰਹੀ ਹੈ, ਪਰ ਉਹਨਾਂ ਜਰਵਾਣਿਆਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਪੰਜਾਬ ਦੀ ਹਿੱਕ ਤੇ ਕੁਝ ਡੂੰਘਾ ਉਕਰਿਆ ਜਾ ਰਿਹਾ ਹੈ ਤੇ ਇਸੇ ਭੰਨ ਤੋੜ ਦੇ ਵਿੱਚ ਇੱਕ ਸ਼ਾਹ ਫਕੀਰ ਪੰਜਾਬ ਨਾਲੋਂ ਨਾਲ ਖੜ੍ਹਾ ਹੋ ਰਿਹਾ। ਕੋਹੇ ਨੂਰ ਭਾਵੇਂ ਉਹ ਆਪਣੀ ਹਿੱਕ ਤੇ ਜੜ ਕੇ ਲੈ ਗਏ, ਪਰ ਕੋਹੇ ਨੂਰ ਤੋਂ ਵੀ ਮਹਿੰਗੀ ਉਹਦੀ ਲਿਸ਼ਕ ਸਾਡੀਆਂ ਅੱਖਾਂ ਵਿੱਚ ਹੀ ਛੱਡ ਗਏ।